ਸਾਨ ਪ੍ਰਭੋ 11 ਮਾਰਚ 2025 ਸੰਬੂ ਦੇ ਖਨੌਰੀ ਬਾਰਡਰ ਤੇ ਸੰਘਰਸ਼ ਕਰ ਰਹੀਆਂ ਜਿੱਥੇ ਬੰਦੀਆਂ ਨਾਲ ਕੇਂਦਰ ਦੇ ਮੰਤਰੀਆਂ ਦੀ ਤੇ ਪੰਜਾਬ ਦੇ ਮੰਤਰੀਆਂ ਦੀ ਮੀਟਿੰਗ ਸੀ ਜੋ ਪਿਛਲੇ ਦਿਨੀ ਤੈਅ ਹੋਈ ਸੀ ਉਹ ਮੀਟਿੰਗ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਤੇ ਕੁਝ ਵਿਚਾਰ ਚਰਚਾ ਕਰਨੀ ਸੀ ਬਜਾਏ ਇਸ ਦੇ ਕਿਉਂ ਵਿਚਾਰ ਚਰਚਾ ਕਰਕੇ ਉਸ ਮਸਲੇ ਦਾ ਹੱਲ ਕੱਢਿਆ ਜਾਂਦਾ ਕਿਸਾਨਾਂ ਨੂੰ ਉੱਥੇ ਗ੍ਰਿਫਤਾਰ ਕਰ ਲਿਆ ਗਿਆ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹੜਾ ਇੱਕ ਬਹੁਤ ਵੱਡਾ ਵਿਸ਼ਵਾਸ ਘਾਤ ਹੈ ਗੱਲਾਂ ਬਾਤਾਂ ਸਰਕਾਰਾਂ ਨਾਲ ਹਥਿਆਰਬੰਦ ਮੁਕਾਬਲਾ ਕਰ ਰਹੀਆਂ ਜਿੱਥੇ ਬੰਦੀਆਂ ਨਾਲ ਵੀ ਹੁੰਦੀਆਂ ਨੇ ਉਹਨਾਂ ਨਾਲ ਵੀ ਗੱਲਬਾਤ ਜਦ ਚੱਲਦੀ ਹੈ ਕਦੇ ਉਹਨਾਂ ਨੂੰ ਵੀ ਰੈਸਟ ਨਹੀਂ ਕੀਤਾ ਜਾਂਦਾ ਕਿਰਦਾਰ ਨਹੀਂ ਕੀਤਾ ਜਾਂਦਾ ਇਹ ਜੰਤਕ ਜਥੇਬੰਦੀਆਂ ਮਾਸ ਮੂਵਮੈਂਟ ਵਾਲੇ ਜਥੇਬੰਦੀਆਂ ਜਿਹੜੀਆਂ ਹਰ ਵੇਲੇ ਗੱਲਬਾਤ ਵਿੱਚ ਆਉਂਦੀਆਂ ਜਾਂਦੀਆਂ ਰਹਿੰਦੀਆਂ ਉਹਨਾਂ ਨਾਲ ਇਸ ਤਰ੍ਹਾਂ ਦਾ ਬਿਸ਼ਵਾਸ ਕਰਨ ਘਾਟ ਕਰਨਾ ਬਹੁਤ ਵੱਡੀ ਦਾ ਤੋਖ ਹੈ ਇੱਕ ਮੂਮੈਂਟ ਨਾਲ ੜਕ ਲੈ ਕੇਂਦਰ ਤੇ ਪੰਜਾਬ ਦੀ ਸਰਕਾਰ ਕਾਰਪੋਰੇਟ ਹਿੱਤਾਂ ਨੂੰ ਹੋਰਨ ਦੇ ਖਾਤਰ ਦੇ ਲੈ ਨਹੀਂ ਜਾਣ ਦੇਣਾ ਚੰਡੀਗੜ੍ਹ ਨਹੀਂ ਜਾਣ ਦੇਣਾ ਤੇ ਇਸ ਗਲਤੀਤਾ ਹੋਇਆ ਕਿ ਕੈਸ ਲੈਂਡ ਤੇ ਪੰਜਾਬੀ ਕੱਢਣੀਆਂ ਨੇ ਭਾਰਤ ਮਾਲਾ ਅੰਤਕੀਆਂ ਸ਼ੜਕਾਂ ਜਬਰੀ ਕੱਢਣੀਆਂ ਨੇ ਛੋਡੇ ਮਕਾਨ ਟਾਉਣੇ ਨੇ ਛੋਡੇ ਘਟ ਹੋਣੇ ਨੇ ਜਿਹਨਾਂ ਇਸ ਕਿਸਮ ਦੇ ਅਧਿਕਾਰ ਪੁਰਸ ਨੂੰ ਦੇਣੇ ਕਿ ਆਪੇ ਪੁਰਸ ਅਤੇ ਆਪੇ ਜੱਜ ਜਿਹੜੀ ਕਾਰਪੋਰੇਟਾਂ ਦੇ ਪੱਖ ਦੇ ਵਿੱਚ ਭੁਗਤਣ ਦੀ ਜਿਹੜੀ ਨੀਤੀ ਹੈ ਕਿਸਾਨ ਮੂਵਮੈਂਟ ਨੂੰ ਡਰ ੜ ਕੇ ਇਹ ਬਹੁਤ ਖਤਰਨਾਕ ਹੈ ਅਸੀਂ ਇਹ ਨਹੀਂ ਜ਼ੋਰਦਾਰ ਖੇਧੀ ਕਰਦੇ ਕੱਲ ਜੋ ਕੁਝ ਵੀ ਵਾਪਰਿਆ ਹੈ ਇਹਦੇ ਸਬੰਧ ਚ ਅਸੀਂ ਆਪਣੇ ਜਥੇਬੰਦੀ ਵੱਲੋਂ ਕਈ ਜਥੇਬੰਦੀਆਂ ਨਾਲ ਸਲਾਮਸ਼ਿਸ਼ਵਾ ਕੀਤਾ ਹੈ ਤੇ ਅਸੀਂ ਪੰਜਾਬ ਤੇ ਕੇਂਦਰ ਸਰਕਾਰ ਦੇ ਪੂਤਲੇ ਫੁਕਣ ਦਾ ਫੈਸਲਾ ਕੀਤਾ ਤੇ ਬਿਜਾਰੇ ਕਰਨ ਦਾ ਫੈਸਲਾ ਕੀਤਾ ਹੈ ਅਸੀਂ ਬੇਨਤੀ ਕਰਦੇ ਹਾਂ ਜਿਹੜੀਆਂ ਜਥੇਬੰਦੀਆਂ ਮੈਨੂੰ ਸੁਣ ਰਹੀਆਂ ਕਿ ਉਹ ਇਸ ਰੋਜ਼ ਪ੍ਰਦਰਸ਼ਨ ਦੇ ਵਿੱਚ ਆਪਣੇ ਦੌਰ ਤੇ ਕਿੰਨਾ ਕਿ ਸਰ ਤੇ ਯੋਗਦਾਨ ਪਾ ਸਕਦੀਆਂ ਨੇ ਜਰੂਰ ਪਾਉਣ ਅਸੀਂ ਬਹੁਤ ਸਾਰੇ ਸਾਥੀਆਂ ਨਾਲ ਗੱਲਾਂ ਹੋਈਆਂ ਨੇ ਸਾਡੀਆਂ ਕੁਝ ਸਾਥੀ ਸਾਡੇ ਨਾਲ ਗੱਲਬਾਤਾਂ ਦੇ ਵਿੱਚ ਉਹਨਾਂ ਦੇ ਫੋਨ ਨਹੀਂ ਮਿਲ ਸਕੇ ਚੱਕੇ ਨਹੀਂ ਉਹਨਾਂ ਨੇ ਸੰਪਰਕ ਨਹੀਂ ਹੋ ਸਕਿਆ ਤੇ ਜਿਹੜੀਆਂ ਵੀ ਜਿੱਥੇ ਮੰਗੇਰਾ ਸੰਪਰਕ ਨਹੀਂ ਹੋ ਸਕਿਆ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਉਹ ਵੀ ਇਸ ਰੋਜ਼ ਪ੍ਰਦਰਸ਼ਨ ਚ ਸ਼ਾਮਲ ਹੋਣ ਤੁਹਾਡਾ ਬਹੁਤ ਬਹੁਤ ਧੰਨਵਾਦ